ਸਰਕਾਰ ਜਿਹੜਾ ਆ ਜੀ, ਹੁਣ ਮੋਦੀ ਸਾਹਿਬ ਨੇ ਛੇ ਸੌ ਕਰੋੜ ਦਿੱਤਾ, ਬਾਈ ਸੌ ਕਰੋੜ ਦਿੱਤਾ, ਇਹ ਖਬਰਾਂ ਦੇ ਵਿੱਚ ਆ। ਜਿਹੜਾ ਕਿਸਾਨ ਦੇ ਕੋਲ ਪਹੁੰਚ ਰਿਹਾ, ਅੱਜ ਤੱਕ ਰੁਪਈਆ ਨਹੀਂ ਪਹੁੰਚ ਰਿਹਾ ਸਰਕਾਰ ਦਾ।
ਇਹਨੇ
ਫਿਰ ਦੂਜੀ ਗੱਲ ਸਰਕਾਰ ਨੇ ਕਹੀ ਸੀ ਵੀ ਆਪਾਂ ਛੇ ਮਹੀਨੇ ਦਾ ਲਿਮਟ ਦਾ ਵਿਆਜ ਜਿਹੜਾ ਆ ਕਿਸਾਨ ਦਾ ਖਤਮ ਕਰਾਂਗੇ, ਤੇ ਅੱਜ ਸਵੇਰ ਦੇ ਪੰਜ ਵਜੇ ਦੇ ਸਾਰੇ ਕਿਸਾਨ ਖਲੋਤੇ, ਸਾਰਿਆਂ ਨੂੰ ਜਿਹੜੇ ਵਿਆਜ ਦੇ ਮੈਸੇਜ ਆ ਚੁੱਕੇ ਨੇ, ਜਿਹੜੇ ਮੇਰੇ ਫੋਨ ਦੇ ਵਿੱਚ ਆ। ਵੇਖੋ, ਤੁਸੀਂ ਵੇਖ ਸਕਦੇ ਜੇ, ਪੰਜਾਬ ਸਿੰਧ ਬੈਂਕ ਸਰਕਾਰੀ ਬੈਂਕ ਆ।
ਆ ਪੁੱਛ ਲਓ ਬੇਟੀ ਮੈਨੂੰ, ਅਸੀਂ ਕੋਠਿਆਂ ਤੇ ਬਹਿ ਕੇ ਰਾਤ ਕੱਟੀ ਆ। ਤਰਪਾਲ ਨਹੀਂ ਸਾਨੂੰ ਕਿਸੇ ਕੋਲੋਂ ਮਿਲੀ, ਅਸੀਂ ਕੁਰਸੀਆਂ ਤੇ ਬਹਿ ਕੇ ਚਾਰ ਦਿਨ ਕੱਢੇ ਆ।
ਇੱਕ ਤਾਂ ਚਾਰ ਚਾਰ ਫੁੱਟ ਗਲੀ ਦਾ ਨੀਵਾਂ ਘਰ ਆ, ਇਹਨੂੰ ਦੋ ਸਾਲ ਅਸੀਂ ਲਿਆ ਹੋਏ ਤੇ ਕਿਹਦਾ ਜੀ ਨਹੀਂ ਕਰਦਾ ਕਿ ਲੈਂਟਰ ਵਾਲੇ ਕਮਰਿਆਂ 'ਚ ਰਹੀਏ।
ਚਾਰ ਸਵੇਰੇ ਪਿੰਡ ਦੇ ਤੁਸੀਂ ਬੰਨਤੀ ਆ, ਪਿੰਡ ਨੂੰ ਇਹਨਾਂ ਨੇ ਟੋਆ ਬਣਾ ਕੇ ਰੱਖਤਾ ਆ। ਇਹ ਪਿੰਡ ਦਾ ਪਾਣੀ ਜਦੋਂ ਪੇ- ਇਹ ਪਿੰਡ ਡੁੱਬੇਗਾ, ਇਹਨੂੰ ਕੌਣ ਬਚਾਏਗਾ?
ਮਤਲਬ ਕਿ ਕੁਰਸੀਆਂ ਤੇ ਬਹਿ ਕੇ ਕਦੀ ਏਦਾਂ ਹੱਥ ਮਾਰ ਕੇ ਪਾਣੀ ਕੱਢ ਲਿਆ, ਕਦੀ ਏਦਾਂ ਹੱਥ ਮਾਰ ਕੇ।
ਹੁਣ ਤੇ ਮੀਂਹ ਦੀ ਮਾਰ ਵੀ ਵੱਜਦੀ ਆ। ਮੀਂਹ ਦਾ ਜਿਹੜਾ ਪਾਣੀ ਹੁੰਦਾ ਸਾਡਾ, ਉਹ ਵੀ ਨਹੀਂ ਨਿਕਲਦਾ। ਅਸੀਂ ਤਾਂ ਉਹ ਵੀ ਬਾਲਟੀਆਂ ਨਾਲ ਕੱਢਦੇ ਆ, ਜਦੋਂ ਇੰਨਾ ਇੰਨਾ ਪਾਣੀ ਸਾਡੇ ਅੰਦਰਾਂ ਚ ਕਈ ਵਾਰੀ ਮੀਂਹ ਦਾ ਖਲੋ ਜਾਂਦਾ ਹੈ, ਉਹ ਵੀ ਬੜਾ ਔਖਾ ਅਸੀਂ ਕੱਢਦੇ ਆ।
ਤੇ ਪਹਿਲਾਂ ਪਾ- ਬਾਹਰ ਪੈਲੀਆਂ 'ਚ ਫਸਲਾਂ ਖਰਾਬ ਹੁੰਦੀਆਂ ਸੀ, ਐਕਾ ਘਰਾਂ 'ਚ ਵੀ ਆਣ ਕੇ ਆਪਾਂ ਸਹੀ ਸੱਤੀ ਦੀ ਰੋਟੀ ਖਾਧੀ ਜੋ। ਤੇ ਸਾਡਾ ਤਾਂ ਵੇਖ ਲਓ, ਤੁਹਾਡੇ ਸਾਹਮਣੇ ਸਭ ਕੁਝ ਦਿਖਣ ਡਿਆ ਜੋ।
ਇਸ ਬੰਨ ਦੇ ਉੱਤੇ ਡੀਸੀ ਤਿੰਨ ਵਾਰੀ ਆ ਚੁੱਕੀ ਆ ਮੌਜੂਦਾ, ਉਹਨੇ ਇੱਕ ਵਾਰੀ ਨਹੀਂ ਕਿਹਾ ਵੀ ਆਹ ਬੰਨ ਵੀ ਤੁਹਾਨੂੰ ਬੰਨਣਾ ਚਾਹੀਦਾ।
ਇਹ ਗਲੀਆਂ ਸਭ ਤੋਂ ਉੱਚੀਆਂ ਹੋ ਗਈਆਂ ਜੇ ਤੇ ਘਰ ਸਭ ਦੇ ਨੀਵੇਂ ਹੋ ਗਏ ਆ। ਸਭ ਤੋਂ ਸਰਕਾਰ ਅੱਗੇ ਇਹੋ ਬੇਨਤੀ ਹੈ ਵੀ ਇੱਕ ਗਲੀਆਂ ਦਾ ਗੰਦ ਕਢਾ ਦਿਓ।
ਅਸੀਂ ਪਿੰਡ ਰਮਦਾਸ ਤੋਂ ਪਾਕਿਸਤਾਨ ਵਾਲੇ ਬਾਰਡਰ ਤੇ ਕੋਈ ਚੱਲੇ ਆ ਥੋੜਾ ਜਿਹਾ ਪਾਕਿਸਤਾਨ ਵਾਲੇ ਬਾਰਡਰ ਤੋਂ ਵੱਲ ਨੂੰ, ਤਾਂ ਦੋ ਕਿਲੋਮੀਟਰ ਤੇ ਪਿੰਡ ਘੋਨੇਵਾਲਾ ਆਉਂਦਾ ਹੈ। ਇੱਥੇ ਕਾਫੀ ਜਿਹੜਾ ਪਾਣੀ ਚੜਿਆ। ਜਿਸ ਜਗ੍ਹਾ ਦੇ ਉੱਤੇ ਅਸੀਂ ਖੜੇ ਆ, ਆ ਬੰਨ ਹੈ, ਬੰਨ ਤੋਂ ਉੱਤੋਂ ਹੀ ਮੈਂ ਕੋਈ ਦੋ ਢਾਈ ਫੁੱਟ ਨੀਵਾਂ ਖੜਾ ਤੇ ਇਸ ਤੋਂ ਜੇਕਰ ਅੰਦਾਜ਼ਾ ਲਾਈਏ ਤਾਂ ਅੱਠ ਨੌਂ ਫੁੱਟ ਹੋਰ ਨੀਵਾਂ ਹੈ। ਪਿਛਲੇ ਪਾਸੇ ਸਾਨੂੰ ਕਮਾਦ ਦਿਸੇਗਾ, ਆ ਝੋਨਾ ਦਿਸੇਗਾ। ਅਹ ਇਹ ਕਮਾਦ ਦੇ ਵਿੱਚੋਂ ਵੀ ਪਾਣੀ ਨਿਕਲ ਗਿਆ। ਇੱਧਰ ਜੇਕਰ ਦੇਖੋਗੇ ਤਾਂ ਝੋਨੇ ਦੇ ਉੱਤੇ ਪੂਰੀ ਤਰ੍ਹਾਂ ਨਾਲ ਪਾਣੀ ਜਿਹੜਾ ਨਿਕਲ ਚੁੱਕਿਆ ਹੈ। ਹਜੇ ਤੱਕ ਕੀ ਗਰਦੌਰੀਆਂ ਹੋਈਆਂ ਜਾਂ ਨਹੀਂ ਹੋਈਆਂ, ਇਸ ਦਾ ਅਸੈਸਮੈਂਟ ਹੋਈ ਹੈ ਲਾਸ ਦੀ ਜਾਂ ਨਹੀਂ ਹੋਈ? ਇੱਥੇ ਪਿੰਡ ਦੇ ਕੁਝ ਵੀਰ ਖੜੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਜੋਬਨਪ੍ਰੀਤ ਸਿੰਘ ਹੈ ਜੀ।
ਜੋਬਨ ਜੀ, ਇੱਥੇ ਤੁਹਾਡੀਆਂ ਕੋਈ ਗਰਦੌਰੀਆਂ ਹੋਈਆਂ, ਕੋਈ ਨੁਕਸਾਨ ਦਾ ਜਾਇਜ਼ਾ ਲੈਣ ਕੋਈ ਆਇਆ ਜਾਂ ਸਰਕਾਰ ਕੰਨੀਓ ਕੋਈ ਆਇਆ ਵੀ ਜਿਨ੍ਹਾਂ ਨੇ ਕਿਹਾ ਹੋਵੇ ਵੀ ਹਾਂਜੀ ਭਾਈ, ਤੁਹਾਡਾ ਜਿਹੜਾ ਇੰਨਾ ਨੁਕਸਾਨ ਹੋ ਗਿਆ ਤੇ ਅਸੀਂ ਇਹਦੀ ਭਰਪਾਈ ਕਰਨੀ ਹੈ?
ਵੇਖੋ ਜੀ, ਆਪਣੇ ਤੌਰ ਤੇ ਉਹ ਜੋ ਮਰਜ਼ੀ ਅੰਦਰੋਂ ਅੰਦਰ ਹੀ ਕਰ ਰਹੇ, ਅੱਜ ਤੱਕ ਕਿਸਾਨ ਨੂੰ ਕੁਝ ਨਹੀਂ ਦੱਸਿਆ ਕਿ ਤੁਹਾਡੀ ਕਿਹੜੀ ਗਰਦੌਰੀ ਆਪਾਂ ਪਾ ਰਹੇ ਹਾਂ ਤੇ ਕਿਹੜੀ ਨਹੀਂ ਪਾ ਰਹੇ। ਵੇਖੋ ਜੀ, ਜਦੋਂ ਪਟਵਾਰੀ ਆਉਂਦਾ ਜਾਂ ਤਹਿਸੀਲਦਾਰ ਆਉਂਦਾ, ਉਹਦਾ ਮਤਲਬ ਬਣਦਾ ਵੀ ਮ- ਜ਼ਮੀਨ ਦੇ ਮਾਲਕਾਂ ਨੂੰ ਨਾਲ ਲੈ ਕੇ ਉਹਨਾਂ ਨੂੰ ਪੁੱਛਿਆ ਜਾਏ ਵੀ ਤੁਹਾਡਾ ਕਿੰਨਾ ਮੁਆਵਜ਼ਾ ਕਿੰਨ- ਖਰਾਬ ਹੋਇਆ ਆ। ਉਹ ਕੋਈ ਨਹੀਂ ਪੁੱਛਿਆ ਜਾ ਰਿਹਾ। ਆਪਣੇ ਤੌਰ ਤੇ ਪਟਵਾਰੀ ਹੁਣੀ ਕਰਕੇ ਗਏ ਨੇ, ਇਹ ਸੁਣਨ ਚ ਆਇਆ, ਆਪਾਂ ਨੂੰ ਉਹਦਾ ਕੋਈ ਲਿੰਕ ਨਹੀਂ ਪਤਾ ਵੀ ਕੀ ਆਏ ਕਿ ਨਹੀਂ ਆਏ। ਤੇ ਦੂਸਰੀ ਗੱਲ, ਇਹਨਾਂ ਨੇ ਜਿਹੜਾ ਬਿੱਲ ਸਰਕਾਰ ਬਣਾਈ ਜਾਂਦੀ ਹੈ ਉੱਥੇ ਬੈਠੀ, ਉਹ ਅੱਜ ਤੱਕ ਅਫਸਰ ਕੋਈ ਵੀ ਨਹੀਂ ਮੰਨ ਰਿਹਾ। ਪਹਿਲਾਂ ਇਹਨਾਂ ਨੇ ਬਿੱਲ ਜਾਰੀ ਕੀਤਾ ਵੀ ਜਿਹੜੇ ਬੰਦੇ ਨੇ ਪੈਲੀ ਠੇਕੇ ਲਈ ਆ, ਆਪਾਂ ਉਹਨੂੰ ਸਿੱਧਾ ਉਹਦਾ ਹੱਕ ਦਿਵਾਵਾਂਗੇ। ਅੱਜ ਤੱਕ ਉਹ ਬਿੱਲ ਦੇ ਉੱਤੇ ਪਟਵਾਰੀ, ਤਹਿਸੀਲਦਾਰ ਕਹਿੰਦੇ ਸਾਡੇ ਕੋਲ ਲਿਖਤੀ ਰੂਪ ਤੇ ਕੋਈ ਪਹੁੰਚਾ ਹੀ ਨਹੀਂ ਹੈਗਾ, ਵੀ ਉਹ ਸਰਕਾਰ ਨੇ ਬੋਲਤਾ, ਉਹਦਾ ਕੋਈ ਹੈ ਨਹੀਂ। ਫਿਰ ਦੂਜੀ ਗੱਲ ਸਰਕਾਰ ਨੇ ਕਹੀ ਸੀ ਵੀ ਆਪਾਂ ਛੇ ਮਹੀਨੇ ਦਾ ਲਿਮਟ ਦਾ ਵਿਆਜ ਜਿਹੜਾ ਆ ਕਿਸਾਨ ਦਾ ਖਤਮ ਕਰਾਂਗੇ, ਤੇ ਅੱਜ ਸਵੇਰ ਦੇ ਪੰਜ ਵਜੇ ਦੇ ਸਾਰੇ ਕਿਸਾਨ ਖਲੋਤੇ, ਸਾਰਿਆਂ ਨੂੰ ਜਿਹੜੇ ਵਿਆਜ ਦੇ ਮੈਸੇਜ ਆ ਚੁੱਕੇ ਨੇ, ਜਿਹੜੇ ਮੇਰੇ ਫੋਨ ਦੇ ਵਿੱਚ ਆ, ਵੇਖੋ ਤੁਸੀਂ ਵੇਖ ਸਕਦੇ ਜੇ। ਪੰਜਾਬ ਸਿੰਧ ਬੈਂਕ ਸਰਕਾਰੀ ਬੈਂਕ ਆ, ਉਹਦਾ ਵਿਆਜ ਦੀ ਲ- ਅੱਜ ਜਿਹੜੀ ਆ ਸਵੇਰ ਦਾ ਮੈਸੇਜ ਆ ਚੁੱਕਿਆ ਆ।
ਦਿਖਾਓ। ਹਾਂਜੀ।
ਤੇ ਇਹ ਗੱਲਾਂ ਜਿਹੜੀਆਂ ਹਵਾ ਦੇ ਵਿੱਚ ਛੱਡਣੀਆਂ, ਉਹ ਉੱਤੋਂ ਬੰਦ ਕਰਕੇ ਕਾਗਜ਼ੀ ਕਾਰਵਾਈ ਜਿਹੜੀ ਆ ਨਾ ਉਹਨੂੰ ਬੈਂਕਾਂ ਨੂੰ ਪਹੁੰਚਾਉਣ।
ਹੂੰ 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 ਹਾਂਜੀ।
ਇਹ ਜਿਹੜਾ ਹਿਸਾਬ ਕਿਤਾਬ ਆ ਨਾ, ਇਹ ਸਾਰਾ ਗੁੰਮਰਾਹ ਕੀਤਾ ਜਾ ਰਿਹਾ ਸਰਕਾਰ ਜਿਹੜਾ ਆ ਜੀ।
ਹੂੰ।
ਹੁਣ ਮੋਦੀ ਸਾਹਿਬ ਨੇ ਛੇ ਸੌ ਕਰੋੜ ਦਿੱਤਾ, ਬਾਈ ਸੌ ਕਰੋੜ ਦਿੱਤਾ, ਇਹ ਖਬਰਾਂ ਦੇ ਵਿੱਚ ਆ। ਜਿਹੜਾ ਕਿਸਾਨ ਦੇ ਕੋਲ ਪਹੁੰਚ ਰਿਹਾ, ਅੱਜ ਤੱਕ ਰੁਪਈਆ ਨਹੀਂ ਪਹੁੰਚ ਰਿਹਾ ਸਰਕਾਰ ਦਾ। ਜਥੇਬੰਦੀਆਂ ਆਈਆਂ ਨੇ, ਉਹਨਾਂ ਨੇ ਚਲੋ ਜੋ ਵੀ ਕੀਤਾ ਬਹੁਤ ਵਧੀਆ ਕੀਤਾ ਆ, ਉਹਨਾਂ ਨੇ ਸੇਵਾ ਕੀਤੀ ਆ, ਪਰ ਸਰਕਾਰ ਆਪਣੇ ਤੌਰ ਤੇ ਕੀ ਕਰ ਰਹੀ ਆ ਉਹ ਕਿਸਾਨ ਨੂੰ ਨਹੀਂ ਪਤਾ, ਨਾ ਆਮ ਬੰਦੇ ਨੂੰ ਪਤਾ ਆ।
ਜੀ, ਤੁਸੀਂ ਕੀ ਕਹਿੰਦੇ ਜੀ, ਤੁਹਾਨੂੰ ਵੀ ਆ ਗਿਆ ਕੋਈ ਲੋਨ?
ਮੈਂ- ਮੈਂ- ਮੇਰਾ ਇਹ ਲੜ- ਮੇਰਾ ਲੜਕਾ ਆ।
ਹਾਂਜੀ। ਅੱਛਾ, ਤੁਹਾਡਾ ਹੀ ਲੜਕਾ ਹੈ।
ਹਾਂਜੀ, ਇਹਨਾਂ
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਇਹ?
ਨੁਕਸਾਨ ਮੇਰਾ ਚਾਰ ਪੰਜ ਕਿੱਲੇ, ਦੋ ਤਿੰਨ ਕਿੱਲੇ ਮੇਰੇ ਆਪਣੇ ਸੀ ਤੇ ਚਾਰ ਕਿੱਲੇ ਜਿਹੜੀ ਆ ਨਾ ਠੇਕੇ ਤੇ ਸੀ ਜ਼ਮੀਨ, ਤੇ ਉਹ ਸਾਰਾ ਝੋਨਾ ਖਤਮ ਹੈ।
ਹੂੰ। ਹੂੰ।
ਸਿਰਫ ਕਮਾਦ ਇੱਕ ਕਿੱਲਾ ਬਚਿਆ, ਹੋਰ ਕੁਛ ਨਹੀਂ।
ਹਾਂਜੀ।
ਹਾਂਜੀ।
ਤੇ ਘਰਾਂ ਘਰਾਂ ਦਾ ਨੁਕਸਾਨ ਜੀ ਕਿੰਨਾ ਕੁ ਹੋਇਆ ਤੁਸੀਂ? ਹਾਂਜੀ।
ਘਰਾਂ ਦਾ ਤੇ ਬਹੁਤ ਨੁਕਸਾਨ ਹੋਇਆ ਜੀ।
ਹਾਂ।
ਹਾਂਜੀ, ਸਾਡੇ ਘਰ 'ਚ ਨੌ ਨੌ ਫੁੱਟ ਪਾਣੀ ਸੀ। ਇਹ ਆਪਣੀ ਪੈਲੀ ਆ, ਵੇਖੋ ਇਹ ਬੰਨ ਟੁੱਟਾ ਵਾ, ਇਹ ਗੰਨਾ ਇਸ ਨੇ ਖਰਾਬ ਕਰਤਾ, ਆਪਣੇ ਖੇਤ ਦੀ ਪੈਲੀ।
ਹਾਂ। ਇਹ ਤੁਹਾਡਾ ਹੈ।
ਝੋਨਾ ਵੀ, ਹਾਂਜੀ, ਝੋਨਾ ਵੀ ਚਾਰ ਪੰਜ ਕਿੱਲੇ ਮਤਲਬ ਖਰਾਬ ਹੋ ਗਿਆ।
ਹੂੰ ਹੂੰ ਹੂੰ
ਹਾਂ, ਨੁਕਸਾਨ ਤੇ ਬਹੁਤ ਹੋਇਆ ਪਰ ਇਹ ਪ੍ਰਸ਼ਾਸਨ ਨਹੀਂ ਸਾਡੇ ਤੱਕ ਪਹੁੰਚਿਆ ਕੋਈ। ਹਾਂ।
ਕਿੰਨੇ ਦਿਨ ਹੋ ਗਏ ਪਾਣੀ ਉਤਰੇ ਨੂੰ ਤੇ ਕਿੰਨੇ ਦਿਨ ਕੁੱਲ ਆ ਗਏ ਹੜ੍ਹ ਹੋਏ ਨੂੰ?
ਸਰ, ਮਹੀਨਾ ਹੋ ਗਿਆ ਸਰ। ਪਾਣੀ ਤੇ ਪੰਜ ਸੱਤ ਦਿਨ ਮਤਲਬ ਸਾਡੇ ਘਰਾਂ 'ਚ ਚੱਲਦਾ ਹੀ ਰਿਹਾ, ਜਦੋਂ ਮਤਲਬ ਜਿੰਨਾ ਚਿਰ ਪਾਣੀ ਪਿੱਛੋਂ ਘਟਿਆ ਨਹੀਂ ਦਰਿਆ ਦਾ, ਉਨਾ ਚਿਰ ਪਾਣੀ ਚੱਲਦਾ ਹੀ ਰਿਹਾ।
ਹੂੰ।
ਸੋ ਪਿੰਡ ਘੋਨੇਵਾਲ ਦੇ ਤੁਹਾਨੂੰ ਪਿੰਡ ਦੇ ਵਿੱਚ ਜਾ ਕੇ ਵੀ ਜਿਹੜੇ ਅਸੀਂ ਹਾਲਾਤ ਦਿਖਾਉਣੇ ਆ, ਸੋ ਤੁਸੀਂ ਇਸ ਦਾ ਅੰਦਾਜ਼ਾ ਲਾ ਸਕਦੇ ਹੋ। ਕੁਝ ਹੋਰ ਵੀ ਸੱਜਣ ਖੜੇ ਨੇ ਜੀ। ਤੁਹਾਡਾ? ਹਾਂਜੀ।
ਮੇਰਾ ਨਾਮ ਸੁਖਦੇਵ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਉਹ ਵੇਖ ਲਓ ਕਮਰਾ ਜੇ ਕੁਛ ਨਹੀਂ ਰਿਹਾ, ਰਜਾਈਆਂ ਵੇਖ ਲਓ ਸਾਰੀਆਂ ਰੁੜ ਰੁੜ ਗਈਆਂ, ਮੰਜੀਆਂ।
ਹੂੰ। ਜੀ।
ਖਤਮ ਹੋ ਗਿਆ ਕੰਮ।
ਹੂੰ।
ਤੇ ਵੀਹ ਪੱਚੀ ਦਿਨ ਤੇ ਇੱਥੋਂ ਦੀ ਆ ਤੁਸੀਂ ਜਿਹੜੀ ਹੈ ਨਾ, ਪਾਣੀ ਪੂਰਾ ਰਿਹਾ ਕੇ ਕੋਈ ਚੀਜ਼ ਨਹੀਂ ਨਿਕਲੀ।
ਹਾਂਜੀ। ਹੂੰ ਹੂੰ।
ਇਸ ਆ ਬੰਨ ਸਾਹਮਣੇ ਹੋਵੇ ਤੇ ਕੋਈ ਨਾ ਕੋਈ ਆਇਆ ਤੇ ਨਾ ਵੇਖਿਆ ਕੋਈ।
ਫਿਰ ਆਹ ਬੰਨ ਤਾਂ ਕੋਈ ਇਹਨੂੰ ਸਾਰੇ ਬੰਨ ਸਾਰੇ ਬੰਨ ਬੰਦੇ ਇਹ ਨਹੀਂ ਮੈਂ ਸਾਰੇ ਬੰਨ ਵੱਜ ਗਏ ਨੇ, ਇਹ ਬੰਨ ਅਜੇ ਤੱਕ ਨਹੀਂ ਵੱਜਾ।
ਹਾਂਜੀ।
ਇਹ ਪਾਣੀ ਜਦੋਂ ਵੀ ਮਾੜਾ ਮੋਟਾ ਵੀ ਪਾਣੀ ਆਏਗਾ ਪਿੰਡ ਵੱਲ ਨੂੰ, ਇਹ ਫੇਰ ਆ ਕੇ ਫੇਰ ਪਿੰਡ ਡੁੱਬੇਗਾ।
ਹੂੰ।
ਉਹ ਅਗਲੇ ਬੰਨੇ ਬੰਨ ਬੰਨ ਦਿੱਤੇ ਨੇ।
ਆਜੋ ਆਪਾਂ ਦੇਖ ਕੇ ਹੀ ਆਈਏ ਬੰਨ ਕਿਹੜਾ ਕਹਿੰਦੇ ਤੁਸੀਂ। ਆਜੋ। ਇਹ ਇਹ ਤੁਹਾਡੇ ਆ ਘਰ ਨੇ ਜਿਹੜੇ ਢਹਿ ਗਏ ਨੇ ਆ ਪਿੱਚ?
ਇਹ ਘਰ ਆ ਜੀ ਸਾਹਮਣੇ ਆਹ, ਇਹੋ ਹੀ ਅੰਕਲ ਜੀ, ਇਹ ਵੀਰ ਜੀ ਦਾ ਘਰ ਹੈ ਇਹਨਾਂ ਦਾ।
ਹਾਂਜੀ। ਹਾਂ ਹਾਂ।
ਇਹਨਾਂ ਦਾ ਘਰ ਹੈ
ਜੀ। ਸੋ ਇਹ ਪਸ਼ੂ ਵੀ ਇਹਨਾਂ ਦੇ ਬੰਨ ਤੇ ਬੈਠੇ ਨੇ। ਸੋ ਇਹ ਇਹਨਾਂ ਦਾ ਘਰ ਹੈਗਾ
ਅਗਲੇ ਮੱਥੇ ਦੇ ਬੰਨ ਵੱਜ ਗਏ ਨੇ, ਇਹ ਬੰਨ
ਜੀ। ਅੱਛਾ ਜੀ, ਅਗਲੇ ਬੰਨ ਗਏ ਨੇ ਹੈ। ਇਹ ਪਿੰਡ ਦੇ ਵਿੱਚ ਉਹ ਅੰਦਾਜ਼ਾ ਲਾ ਸਕਦੇ ਕਿੰਨੇ ਫੁੱਟ ਪਾਣੀ ਸੀਗਾ ਜੀ ਇੱਥੇ?
ਇੱਥੇ ਜੀ ਪੰਦਰਾਂ ਫੁੱਟ ਦੇ ਲਾਗੇ ਚਾਗੇ ਪਾਣੀ ਹੀ ਹਰ ਘਰ ਦੇ ਵਿੱਚ, ਪੰਦਰਾਂ ਪੰਦਰਾਂ
ਅੱਛਾ ਜੀ।
ਉਹ ਨਿਸ਼ਾਨੀ ਲੱਗੀ ਆ, ਉਹ ਨਿਸ਼ਾਨੀ ਵੇਖੋ, ਉਹ ਨਿਸ਼ਾਨੀ ਦੇਖਣ ਦੀ ਤੁਹਾਨੂੰ ਨੌ ਫੁੱਟ
ਫੁੱਟ, ਕਿਤੇ ਸੱਤ ਫੁੱਟ ਅੱਠ ਫੁੱਟ ਤੋਂ ਘੱਟ ਪਾਣੀ ਕਿਸੇ ਘਰ ਦੇ ਵਿੱਚ ਨਹੀਂ ਜੀ।
ਹਾਂਜੀ ਹਾਂਜੀ।
ਤੇ ਇਹ ਤੁਸੀਂ ਆਪ ਵੇਖ ਸਕਦੇ ਹੋ, ਨਿਸ਼ਾਨੀਆਂ ਸਾਹਮਣੇ ਲੱਗੀਆਂ ਉਹ ਕੰਧਾਂ ਦੇ।
ਤੇ ਨਿਸ਼ਾਨੀ, ਅੱਠ ਨੌ, ਉਹ ਨਿਸ਼ਾਨੀ ਲੱਗੀ ਦੁਕਾਨ ਤੇ।
ਹਾਂ ਹਾਂ।
ਤੇ ਇਹ ਬੰਨ ਜਿਹੜਾ ਮੇਨ ਆ ਪਿੰਡ ਦੇ ਵਿੱਚ, ਇਹਨੇ ਪਾਣੀ ਘੱਲਿਆ ਸੀ।
ਅੱਛਾ ਜੀ।
ਅੱਜ ਤੱਕ ਇਹ ਬੰਨ ਦੇ ਵਿੱਚ ਮੈਨੂੰ ਪਤਾ ਨਹੀਂ ਕਿ ਪ੍ਰਸ਼ਾਸਨ ਨੇ ਆ ਕੇ ਲਿਆ ਹੋਏ ਵੀ ਇਹ ਬੰਨ ਕਿੱਦਾਂ ਬੰਨਣਾ ਆਪਾਂ।
ਹੂੰ ਹੂੰ।
ਵੀ ਇਹ ਬੰਨ
ਇਹਨੂੰ ਪਤਾ ਹੀ ਨਹੀਂ।
ਦਿਖਾਓ।
ਜਿਹੜਾ ਆ ਕਦੇ ਵੀ ਸਾਨੂੰ ਮਾਰ ਸਕਦਾ ਆ।
ਹਾਂ ਹਾਂ ਹਾਂ।
ਥੋੜਾ ਜਿਹਾ ਵੀ ਪਾਣੀ ਆਏ ਸਾਡੇ ਪਿੰਡ ਦੇ ਅੰਦਰ ਪਾਣੀ ਆ ਸਕਦਾ ਆ। ਗਾੜੀਆਂ ਬੰਨ ਬੰਨ ਕੇ ਗਾੜਲੇ ਪਿੰਡ ਸੇਫ ਕਰ ਦਿੱਤੇ ਨੇ ਵੀ ਇਹ ਪਿੰਡ ਜਾਂ ਦੱਸਦੇ ਵੀ ਜ਼ਿਲ੍ਹੇ 'ਚ ਨਹੀਂ ਆਉਂਦਾ, ਪੰਜਾਬ 'ਚ ਨਹੀਂ ਆਉਂਦਾ, ਕਿ ਇਹ ਪਿੰਡ ਕਿਸੇ ਖਾਤੇ 'ਚ ਨਹੀਂ ਆਉਂਦਾ।
ਹੂੰ। ਹੂੰ ਹੂੰ ਹੂੰ
ਪਿੰਡ ਘੋਨੇਵਾਲ ਦੀ ਆਹ ਹਾਲਾਤ ਨੇ ਮੌਕੇ ਦੇ ਵੀ ਗਾੜੀਆਂ ਸਾਰੇ ਪਿੰਡ ਦਸ ਬਾਰਾਂ ਪਿੰਡ ਸੇਫ ਕਰ ਦਿੱਤੇ ਨੇ ਬੰਨ ਬੰਨ ਕੇ।
ਹੂੰ ਹੂੰ ਹੂੰ
ਇਸ ਬੰਨ ਦੇ ਉੱਤੇ ਡੀਸੀ ਤਿੰਨ ਵਾਰੀ ਆ ਚੁੱਕੀ ਆ ਮੌਜੂਦਾ, ਉਹਨੇ ਇੱਕ ਵਾਰੀ ਨਹੀਂ ਕਿਹਾ ਵੀ ਆਹ ਬੰਨ ਵੀ ਤੁਹਾਨੂੰ ਬੰਨਣਾ ਚਾਹੀਦਾ। ਜਿਹਦੇ ਕਿ ਪਾਣੀ ਬਿਲਕੁਲ ਸੁੱਕਿਆ ਹੋਇਆ ਆ, ਉਹ ਬੰਨ ਜਿਹੜੇ ਨੇ ਉਹ ਪਾਣੀ ਡੱਕਤਾ ਪਿੰਡ ਦਾ, ਬੰਦ ਕਰਤਾ ਵੀ ਉਹ ਪਾਣੀ ਨਾ ਬਾਹਰ ਜਾਏ।
ਪਾਣੀ ਦੇ ਵਿੱਚ ਹੀ ਬੰਦ, ਉਹ ਪਾਣੀ ਦੇ ਵਿੱਚ ਹੀ ਬੰਦ ਪਿਆ।
ਉਹ ਇੱਕ ਦਿਨ ਤੇ ਉਸੇ ਵੇਲੇ ਲਾਤੇ। ਤੇ ਆਹ ਜਿੱਥੋਂ ਪਾਣੀ ਸੁੱਕਿਆ ਹੋਇਆ ਆ, ਜਿਹਨੂੰ ਹੁਣ ਬੰਨਣ ਦਾ ਮੌਕਾ ਉਹਨੂੰ ਕਿਉਂ ਨਹੀਂ ਬੰਨ ਰਹੇ?
ਹੂੰ।
ਇਹਦੀ ਵਜ੍ਹਾ ਦੱਸ ਦੇਣਾ ਆ ਕੇ ਇਹ ਕੀ ਕਰ ਰਹੇ ਨੇ ਵੀ ਇਹ ਇਹ
ਜੇ ਬਾਰਿਸ਼ ਦੋ ਦਿਨ ਪਈ ਨਾ ਤੇ ਪਾਣੀ ਫੇਰ ਪਿੰਡ ਚ ਆਇਆ ਜਾਣ, ਇਹ ਫੇਰ ਦਰਿਆ ਉਛਲੇਗਾ, ਇਹ ਸਾਰਾ ਪਿੰਡ ਫੇਰ ਖਤਮ ਹੋ ਜਾਊ।
ਹਾਂਜੀ। ਹੂੰ ਹੂੰ
ਜਾਂ ਇਹ ਪਿੰਡ ਇਹ ਪਿੰਡ ਨੂੰ ਖੁਦ ਮਾਰਨਾ ਚਾਹੁੰਦੇ ਨੇ।
ਗਾੜੀਆਂ ਵੱਜ ਗਏ ਆ, ਇਹ ਵੱਜਾ ਨਹੀਂ,
ਹੂੰ।
ਇਹ ਦੱਸ ਦੇਣ ਵੀ ਇਹ ਪਿੰਡ ਨੂੰ ਖੁਦ ਮਾਰਨਾ ਚਾਹੁੰਦੇ ਨੇ ਵੀ ਤਾਂ ਕਰ ਰਹੇ ਨੇ। ਇਹ ਪਿੰਡ ਇਸੇ ਜ਼ਿਲ੍ਹੇ 'ਚ ਆ, ਅੰਮ੍ਰਿਤਸਰ ਜ਼ਿਲ੍ਹੇ 'ਚ ਹੀ ਆ, ਪੰਜਾਬ 'ਚ ਆ।
ਗਾੜੀ ਚਾਰ ਚਫੇਰੇ ਧੁੱਪੀ ਬੰਨਤੀ ਆ ਪਿੰਡ ਵਾਲੇ।
ਚਾਰ ਸਵੇਰੇ ਪਿੰਡ ਦੇ ਤੁਸੀਂ ਬੰਨਤੀ ਆ, ਪਿੰਡ ਨੂੰ ਇਹਨਾਂ ਨੇ ਟੋਆ ਬਣਾ ਕੇ ਰੱਖਤਾ ਆ।
ਸਾਰੇ ਵੱਜ ਗਈਆਂ ਨੇ।
ਇਹ ਦੱਸੋ ਨਿਕਾਸ ਤੇ ਕਿਸੇ ਨਹੀਂ ਬਣੀ ਦਾ
ਇਹ ਪਿੰਡ ਦਾ ਪਾਣੀ ਜਦੋਂ ਇਹ ਪਿੰਡ ਡੁੱਬੇਗਾ, ਇਹਨੂੰ ਕੌਣ ਬਚਾਏਗਾ?
ਨਿਕਾਸ ਇਹਦਾ।
ਉਹਦਾ ਕੋਈ ਦੱਸਦੇ ਸਰਕਾਰ ਵੀ ਆਪਾਂ ਇਹਦਾ ਕੀ ਸੋਚਿਆ ਹੋਇਆ ਵੀ ਆਪਾਂ ਇਹਨੂੰ ਕਿੱਦਾਂ ਬਚਾਉਣਾ ਆ। ਜਿੱਦਣ ਇੱਥੇ ਪਾਣੀ ਆਉਂਦਾ ਆ, ਰਮਦਾਸ ਇੱਥੋਂ ਪੂਰੇ ਅੱਠ ਕਿਲੋਮੀਟਰ ਆ, ਉਹ ਉੱਥੇ ਆਪਣੀਆਂ ਐਨਡੀਆਰਐਫ ਦੀਆਂ ਟੀਮਾਂ ਲੈ ਕੇ ਬਹਿ ਗਏ ਨੇ ਵੀ ਅਸੀਂ ਬੰਦਾ ਬਚਾ ਰਹੇ ਹਾਂ। ਮੌਕੇ ਤੇ ਮੈਂ ਉੱਥੇ ਮੌਜੂਦ ਆ। ਇਹਨਾਂ ਨੂੰ ਮੈਂ ਕਿਹਾ, ਮੈਂ ਚਲੋ ਕਿਸ ਕਾਰਨ ਨੂੰ ਮੈਂ ਬਾਹਰ ਹਾਂ ਇੱਥੋਂ ਪਿੰਡ ਚੋਂ, ਮੈਂ ਇਹਨਾਂ ਨੂੰ ਇਹ ਕਿਹਾ ਵੀ ਪਿੰਡ ਦੇ ਵਿੱਚ ਛੋਟੇ ਛੋਟੇ ਜੀ ਆ, ਮੈਂ ਪਿੰਡ ਜਾਣਾ ਚਾਹੁੰਦਾ, ਮੈਨੂੰ ਕੋਈ ਸੁਵਿਧਾ ਦਿਓ। ਇਹਨਾਂ ਨੇ ਉੱਥੇ ਇਹ ਕੀ ਗੱਲ ਕੀਤੀ ਆ ਵੀ ਆਪਾਂ ਉੱਥੋਂ ਬੰਦੇ ਕੱਢ ਨਹੀਂ ਪਾਉਂਦੇ, ਆਪਾਂ ਤੁਹਾਨੂੰ ਉੱਥੇ ਕਿੱਦਾਂ ਪਹੁੰਚਾਈਏ।
ਤੇ ਇਹ ਚੀਜ਼ ਆ ਵੀ ਇੱਥੋਂ ਦਸ ਕਿਲੋਮੀਟਰ ਤੁਸੀਂ ਪਿੱਛੇ ਬਹਿ ਜਾਂਦੇ ਜੇ, ਇਹ ਪਿੰਡ ਦਾ ਕੋਈ ਰਵਾਲੀ ਵਾਰਸ ਹੀ ਨਹੀਂ ਹੈ ਮੌਕੇ ਤੇ, ਤੇ ਇਹਨੂੰ ਤੁਸੀਂ ਆਹ ਹਾਲਤ ਛੱਡਿਆ।
ਚਲੋ ਆਓ ਆਪਾਂ ਪਿੰਡ ਵੀ ਥੋੜਾ ਜਿਹਾ ਚੱਕਰ ਮਾਰਦੇ ਆ, ਫਿਰ ਪਿੰਡ ਦਾ ਜਾਇਜ਼ਾ ਲੈਂਦੇ ਆ ਸਾਰਾ, ਤੁਹਾਨੂੰ ਦਿਖਾਉਣੇ ਆ ਸਾਰਾ ਪਿੰਡ ਵੀ। ਅੱਛਾ, ਉੱਚਾ ਚੱਕਿਆ ਜੀ ਤੁਸੀਂ ਹੜਾਂ ਕਰਕੇ?
ਸਾਡੇ ਚਾਚੇ ਦਾ।
ਅੱਛਾ ਜੀ।
ਸਾਡੇ ਅੱਗੇ ਜੇ।
ਇੱਥੇ ਕਿੰਨਾ ਕਿੰਨਾ ਪਾਣੀ ਆ ਗਿਆ ਸੀ?
ਇੱਥੇ ਪਾਣੀ ਤੇ ਹੋ ਗਿਆ ਇਹਨਾਂ ਦਾ।
ਸਤਿ ਸ਼੍ਰੀ ਅਕਾਲ। ਹੈ ਜੀ। ਅੱਛਾ ਅੱਛਾ ਜੀ। ਅੱਛਾ। ਹੂੰ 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 ਸੋ ਤੁਸੀਂ ਆ ਸਾਰੇ ਦੇਖ ਰਹੇ ਹੋ ਜੀ, ਇਹ ਘਰ ਫਟ ਗਏ ਨੇ, ਸਮਾਨ ਵੀ ਘਰਾਂ ਦਾ ਜਿਹੜਾ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਬਿਲਕੁਲ ਤਬਾਹ ਹੋ ਗਿਆ, ਕਿਸੇ ਵਰਤੋਂ ਦੇ ਵਿੱਚ ਨਹੀਂ ਹੈ, ਕਿਉਂਕਿ ਇਹ ਨਾਲੇ ਪਿੰਡ ਉੱਚਾ। ਇੱਥੇ ਇੱਥੇ ਕਿੰਨੇ ਫੁੱਟ ਪਾਣੀ ਆ ਗਿਆ ਸੀ?
ਇੱਥੇ ਪੰਜ ਫੁੱਟ ਜੋ ਨਿਸ਼ਾਨੀ ਮੀਟਰ।
ਆਹ ਦੇਖੋ, ਆ ਮੀਟਰ ਦਿਖ ਸਕਦਾ ਜੀ ਤੁਹਾਨੂੰ, ਨਿਸ਼ਾਨੀ ਛੱਡ ਰਿਹਾ ਮੀਟਰ ਦੇ ਉੱਤੇ, ਪੰਜ ਫੁੱਟ ਪਾਣੀ ਜਿਹੜਾ ਇਹ ਦਿਖ ਰਿਹਾ ਤੁਹਾਨੂੰ। ਅਹ ਸੋ ਇਹ ਘਰ ਜਿਹੜੇ ਦੇਖ ਰਹੇ ਹੋ ਵੀ ਆਹ ਨਾਲ ਦੇ ਜਿਹੜੇ ਘਰ ਮੈਂ ਤੁਹਾਨੂੰ ਦਿਖਾ ਰਿਹਾ, ਇਹ ਉੱਚੇ ਚੁੱਕ ਦਿੱਤੇ ਨੇ, ਮਜਬੂਰੀ ਬਣ ਗਈ ਆ। ਅਹ ਹੇਠਾਂ ਪਿੱਲਰ ਖੜੇ ਕਰਕੇ ਜਿਹੜੇ ਆ ਘਰਾਂ ਨੂੰ ਉੱਚੇ ਜਿਹੜੇ ਆ ਕੀਤੇ ਗਏ ਨੇ। ਧੁੱਪ ਨਿਕਲੀ ਆ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਜੋ ਵੀ ਸਮਾਨ ਹੈ, ਆਪਾਂ ਉਧਰਲੇ ਘਰੇ ਵੀ ਚੱਲਦੇ ਆ, ਤੁਹਾਨੂੰ ਦਿਖਾਉਣੇ ਆ। ਤੇ ਇਹ ਸਮਾਨ ਜਿਹੜਾ ਹੈਗਾ ਇਹਨੂੰ ਸੁਕਾਇਆ ਜਾ ਰਿਹਾ, ਲੀੜਾ ਕੱਪੜਾ ਜਿੰਨਾ ਵੀ ਹੈ ਉਹਨੂੰ ਸੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਕੰਮ ਅੱਗੇ ਆ ਜੇ। ਸੋ ਦੇਖ ਰਹੇ ਹੋ ਤੁਸੀਂ। ਸ- ਬੀਬੀ ਸਤਿ ਸ਼੍ਰੀ ਅਕਾਲ ਜੀ। ਸੋ ਆ ਸਾਰਾ ਤੁਸੀਂ ਲੀੜੇ ਕੱਪੜੇ ਜਿਹੜੇ ਨੇ ਧੋ ਧੋ ਕੇ ਬੀਬੀਆਂ ਨੇ ਰੱਖੇ ਨੇ ਅੰਦਰ। ਆਹਾ ਬੈੱਡ, ਬਿਸਤਰੇ, ਮੰਜੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਖਤਮ ਹੋ ਗਏ ਨੇ। ਤੇ ਸਾਰਾ ਜਿਹੜਾ ਹੈ ਆਪਦਾ ਆਪਦਾ ਇੱਥੋਂ ਤੱਕ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਕਿ ਜਿਸ ਜਗ੍ਹਾ ਤੇ ਮੈਂ ਖੜਾ ਹਾਂ, ਆਹ ਨਿਸ਼ਾਨ ਜਿਹੜਾ ਹੈਗਾ ਇਹ ਤੁਸੀਂ ਦੇਖ ਸਕਦੇ ਹੋ, ਆਹ ਨਿਸ਼ਾਨ ਇੱਥੋਂ ਦਿਖਾਉਂਦਾ ਕਿ ਲੱਖ ਲੱਖ ਪਾਣੀ ਤਾਂ ਇੱਥੇ ਹੈ, ਅਸੀਂ ਘੱਟੋ ਘੱਟ ਚਾਰ ਪੰਜ ਫੁੱਟ ਉੱਥੋਂ ਆ, ਤੇ ਜੇ ਲੱਖ ਲੱਖ ਇੱਥੇ ਹੈ, ਤਿੰਨ ਫੁੱਟ ਇਹ ਹੋ ਗਿਆ, ਤਾਂ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਸੋ ਬਹੁਤ ਮਾੜੀ ਸਥਿਤੀ ਹੈ ਜਿਹੜੀ ਘਰਾਂ ਦੇ ਵਿੱਚ। ਸੋ ਹੋਰ ਘਰ ਦੇ ਪਿੰਡ ਦੇ ਵੀ ਜਿਹੜੇ ਆ ਹਾਲਾਤ ਕਿਵੇਂ ਸੀ ਬੀਬੀ, ਇੱਥੇ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਵਾਧੂ ਹੋਇਆ ਜੀ, ਆ ਵੀ ਸਾਰਾ ਸਮਾਨ ਭਿੱਜ ਗਿਆ, ਖਰਾਬ ਹੋ ਗਿਆ ਜੀ, ਟੁੱਟ ਭੱਜ ਗਿਆ ਜੀ, ਮੋਟਰਾਂ 'ਚ ਸਾਰੇ ਪਾਣੀ ਪੈ ਗਿਆ, ਬਾਥਰੂਮ ਖਰਾਬ ਹੋ ਗਏ ਜੀ।
ਹੂੰ।
ਹਾਂਜੀ, ਹੋਰ ਤੁਹਾਨੂੰ ਪਤਾ ਹੀ ਹੈ, ਵੇਖੋ ਵੀ ਕਿੰਨਾ ਕੁ ਨੁਕਸਾਨ ਹੋਇਆ। ਹਾਂਜੀ।
ਕੋਈ ਆਇਆ ਕੋਈ ਸਮਾਨ ਦੀ ਪੂਰਤੀ ਕੋਈ ਸਰਕਾਰ ਕੰਨੀਓ ਜਾਂ ਕੋਈ ਹੋਰ ਤੁਹਾਡੇ ਕੋਲ ਪੁੱਜਿਆ?
ਸਰਕਾਰ ਤੇ ਨਹੀਂ, ਹੋਰ ਵੀਰ ਭਰਾ ਤੇ ਚਲੋ ਆਉਂਦੇ ਆ, ਸੇਵਾ ਸੇਵਾ ਕਰਦੇ ਆ। ਹਾਂਜੀ ਹਾਂਜੀ, ਹੋਰ
ਕੀ ਕੁਛ ਦੇ ਗਏ?
ਦੇਣਾ ਹੀ ਬਿਸਤਰੇ, ਕੋਈ ਕੰਬਲ ਕੁੰਬਲ ਇਹੋ ਜਿਹੇ ਵੀ ਸੌਦਾ ਸੂਦਾ ਦੇ ਕੇ ਜਾਂਦੇ ਰਹੇ। ਹਾਂਜੀ।
ਸੋ ਤੁਸੀਂ ਦੇ ਗੱਲ ਕਰ ਰਹੇ ਹੋ ਬੀਬੀ ਕਿ ਸਰਕਾਰ ਦਾ ਨਹੀਂ, ਹੋਰ ਜਿਹੜੇ ਨੇ ਉਹ ਸੇਵਾ ਕਰ ਗਏ ਨੇ। ਸੋ ਆਓ ਪਿੰਡ ਦਾ ਹੋਰ ਤੁਹਾਨੂੰ ਗੇੜਾ ਲਵਾਉਣੇ ਆ। ਮੀਡੀਆ ਨੂੰ ਦੇਖਣ ਸਾਰ ਬੀਬੀਆਂ ਵੀ ਜਿਹੜੀਆਂ ਨੇ ਬਾਹਰ ਆ ਗਈਆਂ, ਕਹਿੰਦੇ ਜੀ ਸਾਡਾ ਘਰ ਵੀ ਦੇਖ ਕੇ ਜਾਓ। ਇੱਕ ਉਦਾਸੀ ਦਾ ਆਲਮ ਜਿਹੜਾ ਹੈ, ਤੁਸੀਂ ਇਹਨਾਂ ਬੱਚਿਆਂ ਦੇ ਚਿਹਰੇ ਦੇ ਉੱਤੇ ਦੇਖ ਸਕਦੇ ਹੋ ਕਿ ਕੀ ਸਥਿਤੀ ਹੈ ਜਿਹੜੀ ਹੈ। ਹੁਣ ਆਪਾਂ ਘਰ ਦੇ ਵਿੱਚ ਵੀ ਜਿਹੜਾ ਇੱਕ ਅਹ ਦਿਖਾਉਣੇ ਆ ਕਿ ਸਾਰਾ ਕੁਝ ਸਮਾਨ ਕੱਢ ਕੇ ਜਿਹੜਾ ਬੀਬੀਆਂ। ਸਤਿ ਸ਼੍ਰੀ ਅਕਾਲ ਭਾਈ। ਬੀਬੀ, ਕੀ ਨੁਕਸਾਨ ਹੋਇਆ ਭੈਣ ਤੁਹਾਡਾ?
ਨੁਕਸਾਨ ਵੀਰ ਜੀ, ਸਾਡੇ ਦਾਣੇ ਵਗੈਰਾ ਜੋ ਸਮਾਨ ਹੈਗਾ ਸਾਰਾ ਹੀ ਖਰਾਬ ਹੋ ਗਿਆ ਵੇ।
ਹੂੰ।
ਹਾਂਜੀ।
ਲੀੜਾ ਕੱਪੜਾ ਕੋਈ?
ਲੀੜਾ ਕੱਪੜਾ ਵੀ, ਜੋ ਟੀਵੀ ਵਗੈਰਾ, ਅਲਮਾਰੀ ਵਗੈਰਾ ਵੇਖੋ ਤੁਹਾਡੇ ਸਾਹਮਣੇ ਪਈ ਆ।
ਹੂੰ।
ਤੇ ਬੈੱਡ ਬੁੱਡ ਆ ਵੇਖੋ, ਮਾੜੇ ਮੋਟੇ ਸਾਫ਼ ਸੂਫ ਕਰਕੇ ਲਾਉਣ ਡੇ ਅੰਦਰ ਕਰਨ ਡਿਆ।
ਹੂੰ।
ਬਹਿਣਾ ਤੇ ਹੈਗਾ, ਸੌਣਾ ਤੇ ਹੈਗਾ ਹੁਣ।
ਹੂੰ।
ਠੀਕ ਹੈ ਨਾ, ਸਾਰੀ ਦੁਨੀਆ ਦੇ ਨਾਲ ਹੀ ਆ ਅਸੀਂ। ਹਾਂਜੀ।
ਅੱਛਾ, ਕਿੰਨੇ ਦਿਨ ਪਾਣੀ ਰਿਹਾ, ਕਿੰਨਾ ਕੁ ਉੱਚਾ?
ਪਾਣੀ ਇੱਧਰ ਸਾਡੇ ਘਰ ਤੇ ਪੰਜ ਦਿਨ ਸਾਡੇ ਘਰ ਪਾਣੀ ਨਿਕਲਿਆ ਵਾ, ਕੰਧ ਤੜਾ ਕੇ ਅਸੀਂ ਪਾਣੀ ਕੱਢਿਆ ਵਾ।
ਹੂੰ।
ਹਾਂਜੀ, ਅਸੀਂ ਤਾਂ ਬਾਲਟੀਆਂ ਨਾਲ ਕੱਢਿਆ, ਸਾਡਾ ਪਾਣੀ ਨਹੀਂ ਬਾਹਰ ਨਿਕਲਦਾ। ਇੰਨੀ ਨਹੀਂ ਕਿਸੇ ਨੇ ਮਦਦ ਕੀਤੀ ਵੀ ਚਲੋ ਪੱਖਾ ਲਾ ਕੇ ਬੰਦਾ ਪਾਣੀ ਕੱਢ ਦੇ। ਬਹੁਤ ਔਖੇ ਅਸੀਂ, ਬੜੇ ਔਖੇ ਪਾਣੀ ਕੱਢਿਆ ਵਾ। ਆ ਛੋਟੇ ਛੋਟੇ ਬੱਚਿਆਂ ਨੇ ਅਸੀਂ ਪਾਣੀ ਕੱਢਦੇ ਰਹੇ ਆ ਪੰਜ ਦਿਨ। ਜਦੋਂ ਦਾ ਪਾਣੀ ਆਇਆ ਸੀ ਉਦੋਂ ਤਾਂ ਲੱਗੇ ਆ ਕੰਮ ਕਰਨ, ਅੱਜ ਤੱਕ ਸਾਡਾ ਘਰ ਕੂੜਾ ਨਹੀਂ ਬਾਹਰ ਨਿਕਲਣ ਡਿਆ। ਮਿੱਟੀ ਬਹੁਤ ਜ਼ਿਆਦਾ ਅਸੀਂ ਕੱਢੀ ਹੈ ਬਾਹਰ। ਆ ਪੁੱਛ ਲਓ ਬੇਟੀ ਮੈਨੂੰ, ਅਸੀਂ ਕੋਠਿਆਂ ਤੇ ਬਹਿ ਕੇ ਰਾਤ ਕੱਟੀ ਆ। ਤਰਪਾਲ ਨਹੀਂ ਸਾਨੂੰ ਕਿਸੇ ਕੋਲੋਂ ਮਿਲੀ, ਅਸੀਂ ਕੁਰਸੀਆਂ ਤੇ ਬਹਿ ਕੇ ਚਾਰ ਦਿਨ ਕੱਢੇ ਆ। ਕੋਈ ਵੀਰ ਭਰਾ ਆਇਆ, ਉਹਨਾਂ ਤਰਪਾਲ ਦਿੱਤੀ ਆ। ਤੇ ਮਾਹੀ ਬਾਰਿਸ਼ਾਂ ਵਿੱਚ ਕੋਠੇ ਤੇ ਬਹਿ ਕੇ ਚਾਰ ਦਿਨ, ਮਤਲਬ ਕਿ ਕੁਰਸੀਆਂ ਤੇ ਬਹਿ ਕੇ ਕਦੀ ਏਦਾਂ ਹੱਥ ਮਾਰ ਕੇ ਪਾਣੀ ਕੱਢ ਲਿਆ, ਕਦੀ ਏਦਾਂ ਹੱਥ ਮਾਰ ਕੇ।
ਹਾਲਾਤ ਮਾੜੇ ਚਲੋ ਸਾਰਿਆਂ ਤੇ ਆਏ ਆ, ਪਰ ਕੁਛ ਜ਼ਿਆਦਾ ਹੋ ਜਾਂਦਾ ਕਿ ਪੰਜ ਦਿਨ ਘਰਾਂ ਵਿੱਚ ਪਾਣੀ ਰਿਹਾ, ਪੰਜ ਦਿਨ ਕੋਠੇ ਦੇ ਥੱਲੇ ਆਉਣ ਤੋਂ ਚੱਕ ਨਹੀਂ ਹੈਗੇ ਅਸੀਂ। ਭਰਾ ਮੇਰਾ ਆ, ਇਹ ਵਿਚਾਰੇ ਨੂੰ ਕਹੀਦਾ ਕਿ ਚੱਲ ਵੀਰ ਤੂੰ ਸੋ ਜਾ ਰਾਤ ਨੂੰ। ਰਾਤ ਨੂੰ ਮੀਂਹ ਵਿੱਚ ਰਹੇ ਆ। ਜਿਹੜੀ ਚਲੋ ਸਾਡੇ ਕੋਲ ਚੀਜ਼ ਹੈਗੀ ਉਹ ਹੀ ਬੰਨੀ ਸੀ, ਉਹਦੇ ਵਿੱਚੋਂ ਪਾਣੀ ਥੱਲੇ ਆਉਂਦਾ ਸੀ। ਬਿਸਤਰੇ ਬਿਸਤਰੇ ਤਾਂ ਵੀ ਗਿੱਲੇ ਹੁੰਦੇ ਸੀ। ਬਾਕੀ ਬੈੱਡ ਬੁੱਡ ਚਲੋ ਸਾਰੇ ਖਰਾਬ ਹੋਏ। ਚਲੋ ਕੀ ਕਹਿਣਾ ਕਿ ਇੱਕ ਤਾਂ ਚਾਰ ਚਾਰ ਫੁੱਟ ਗਲੀ ਦਾ ਨੀਵਾਂ ਘਰ ਆ, ਇਹਨੂੰ ਦੋ ਸਾਲ ਅਸੀਂ ਲਿਆ ਹੋਏ ਦੇ। ਕਿਹਦਾ ਜੀ ਨਹੀਂ ਕਰਦਾ ਕਿ ਲੈਂਟਰ ਵਾਲੇ ਕਮਰਿਆਂ 'ਚ ਰਹੀਏ? ਬਾਲਿਆਂ ਵਾਲੇ ਕਮਰੇ ਛੱਡ ਕੇ ਆਏ, ਉਧਰ ਵੇਚ ਕੇ ਆਏ ਆ ਇੱਧਰ। ਪਰ ਇਹ ਵੀ ਸਾਨੂੰ ਹੁਣ ਮਾੜਾ ਪਿਆ ਕਿ ਨਾ ਇਹਦਾ ਗਲੀ ਦਾ ਪਾਣੀ ਕਿਸੇ ਪਾਸੋਂ ਨਿਕਲਦਾ ਵੀ।
ਗਲੀਆਂ ਦਾ ਗੰਦ ਹੀ ਵੀਰ ਮੇਰਾ ਨਿਕਲ ਜੇ ਨਾ ਤੇ ਘਰ ਸਾਰੇ ਚੰਗੇ ਹੋ ਜਾਂਦੇ ਨੇ।
ਹਾਂਜੀ
ਇਹ ਗਲੀਆਂ ਸਭ ਤੋਂ ਉੱਚੀਆਂ ਹੋ ਗਈਆਂ ਜੇ ਤੇ ਘਰ ਸਭ ਦੇ ਨੀਵੇਂ ਹੋ ਗਏ ਆ। ਸਭ ਤੋਂ ਸਰਕਾਰ ਅੱਗੇ ਇਹੋ ਬੇਨਤੀ ਹੈ ਵੀ ਇੱਕ ਗਲੀਆਂ ਦਾ ਗੰਦ ਕਢਾ ਦਿਓ, ਠੀਕ ਆ ਨਾ? ਗਲੀਆਂ ਦਾ ਗੰਦ ਨਿਕਲ ਜੇ, ਸਭ ਤੋਂ ਚੰਗੇ ਲੋਕ ਦੁਨੀਆ ਹੋ ਜਾਂਦੀ ਆ। ਰੋਟੀ ਤਾਂ ਹਰ ਇੱਕ ਬੰਦਾ ਖਾ ਲੈਂਦਾ ਵਾ, ਇੱਕ ਪਾਣੀ ਨੀ ਕਿਸੇ ਪਾਸੇ ਨਿਕਲਦਾ। ਇਹੋ ਬੇਨਤੀ ਹੈ ਸਰਕਾਰ ਅੱਗੇ ਸਾਡੀ।
ਘਰ ਦੀ ਮਾਰ ਤੇ ਚਲੋ ਜਿਹੜੀ ਵੱਜੀ ਵੱਜੀ ਆ, ਹੁਣ ਤੇ ਮੀਂਹ ਦੀ ਮਾਰ ਵੀ ਵੱਜਦੀ ਆ। ਮੀਂਹ ਦਾ ਜਿਹੜਾ ਪਾਣੀ ਹੁੰਦਾ ਸਾਡਾ ਉਹ ਵੀ ਨਹੀਂ ਨਿਕਲਦਾ। ਅਸੀਂ ਤਾਂ ਉਹ ਵੀ ਬਾਲਟੀਆਂ ਨਾਲ ਕਰਦੇ ਆ, ਜਦੋਂ ਇੰਨਾ ਇੰਨਾ ਪਾਣੀ ਸਾਡੇ ਅੰਦਰਾਂ ਚ ਕਈ ਵਾਰੀ ਮੀਂਹ ਦਾ ਖਲੋ ਜਾਂਦਾ ਹੈ, ਉਹ ਵੀ ਬੜਾ ਔਖਾ ਹੀ ਕੱਢਦੇ ਆ।
ਕੀ ਕਰਦਾ ਬੇਟਾ ਤੂੰ?
ਮੈਂ ਸਟੱਡੀ ਕਰਨੀ, ਮੈਂ ਪਲੱਸ ਵਨ ਚ ਜੀ ਹਜੇ। ਹਾਂਜੀ, ਭਰਾ ਮੇਰਾ ਅੱਠਵੀਂ ਚ ਆ, ਏਟਥ ਚ। ਸਰਕਾਰੀ ਸਕੂਲੇ, ਪਹਿਲਾਂ ਪ੍ਰਾਈਵੇਟ ਪਏ ਹਾਂ, ਨਹੀਂ ਖਰਚਾ ਪੁੱਗਦਾ ਸੀ, ਫਿਰ ਸਰਕਾਰੀ ਪੈ ਗਏ ਆ।
ਤੇ ਪਿਤਾ ਜੀ?
ਪਾਪਾ ਜੀ ਲੱਤ ਤੋਂ ਹੈਂਡੀਕੈਪ ਹੈ, ਉਹ ਡਰਾਈਵਰੀ ਕਰਦੇ ਨੇ। ਬਾਕੀ ਪੰਜ ਛੇ ਹਜ਼ਾਰ ਰੁਪਏ ਉਹਨਾਂ ਦੀ ਤਨਖਾਹ ਤੋਂ ਨਹੀਂ ਖਰਚਾ ਚੁੱਕਿਆ ਗਿਆ ਤੇ ਬਾਕੀ ਫਿਰ ਅਸੀਂ ਸਰਕਾਰੀ ਪੜ੍ਹੇ। ਚਲੋ ਪ੍ਰਾਈਵੇਟ ਵੀ ਪੜ੍ਹਨਾ, ਜਿਹੜੀ ਸਰਕਾਰੀ ਪੜ੍ਹਾਈ ਤੇ ਪ੍ਰਾਈਵੇਟ ਸੇਮ ਹੀ ਹੁੰਦੀ ਆ। ਚਲੋ ਪੜ੍ਹਨਾ ਤਾਂ ਸਰਕਾਰੀ ਵੀ ਅਸੀਂ ਪੜ੍ਹ ਹੀ ਜਾਣਾ। ਬਾਕੀ ਅਸੀਂ ਇਹੋ ਕਰਦੇ ਹਾਂ, ਸਰਕਾਰੀ ਅਗਾੜੀ ਹੱਥ ਜੋੜ ਕੇ ਸਾਡੀ ਇਹੋ ਬੇਨਤੀ ਹੈ ਕਿ ਸਿਰਫ ਸੜਕਾਂ ਵਾਲਾ ਗੰਦ ਨਿਕਲ ਜੇ, ਕਿ ਜਿਹੜੀਆਂ ਸੜਕਾਂ ਉੱਚੇ ਨੇ ਉਹ ਪਹਿਲੇ ਵਾਂਗੂ ਥੋੜ੍ਹੀਆਂ ਬਹੁਤੀਆਂ ਨੀਵੀਆਂ ਹੋ ਜਾਣ, ਕਿ ਜਿਹੜੇ ਘਰ ਆ ਉਹ ਪਹਿਲਾਂ ਲੈਵਲ ਵਿੱਚ ਆ ਜਾਣ। ਬਾਕੀ ਹੋਰ ਕੋਈ ਗੱਲ ਨਹੀਂ।
ਸੋ ਤੁਸੀਂ ਇਹ ਵੀ ਇੱਕ ਬਹੁਤ ਵੱਡੀ ਤਰਾਸਦੀ ਹੈ ਜੀ, ਜਿਸ ਜਗ੍ਹਾ ਦੇ ਉੱਤੇ ਖੜੇ ਆ, ਇਹ ਸੜਕਾਂ ਕਿਹਨੇ ਉੱਚੀਆਂ ਕੀਤੀਆਂ? ਕੀ ਪਲੈਂਥ ਲੈਵਲ ਨਹੀਂ ਹੈ? ਕੀ ਸੜਕਾਂ ਉੱਚੀਆਂ ਕਰਨਾ ਪਾਣੀ ਦੀ ਨਿਕਾਸੀ ਦਾ ਕੋਈ ਇਲਾਜ ਹੈ? ਇਹ ਮੈਨੂੰ ਨਹੀਂ ਲੱਗਦਾ, ਕਿਉਂਕਿ ਜੇਕਰ ਕਈ ਸ਼ਹਿਰਾਂ ਦੇ ਦੇਖੀਏ ਤਾਂ ਦੋ ਦੋ ਮੰਜ਼ਲਾਂ ਜਿਹੜੀਆਂ ਨੇ ਜ਼ਮੀਨ ਦੋਜ਼ ਹੋ ਗਈਆਂ ਨੇ, ਸੜਕਾਂ ਉੱਚੀਆਂ ਹੋਈ ਜਾਂਦੀਆਂ ਨੇ, ਘਰ ਨੀਵੇਂ ਹੋਈ ਜਾਂਦੇ ਨੇ, ਭਰਤ ਪਾ ਪਾ ਕੇ ਘਰ। ਮੈਂ ਤਾਂ ਇੱਥੋਂ ਤੱਕ ਹੈਰਾਨ ਆ ਕਿ ਕਈ ਵਿਅਕਤੀਆਂ ਨੇ ਤਾਂ ਆਪਦੇ ਘਰ ਦੋ ਦੋ ਵਾਰੀ ਵੀ ਪਾ ਲਏ ਆ। ਸੜਕਾਂ ਖਾ ਗਈਆਂ, ਪਹਿਲੀ ਗੱਲ ਤਾਂ ਸੜਕਾਂ ਖਾ ਗਈਆਂ ਘਰਾਂ ਨੂੰ, ਦੂਜੀ ਗੱਲ ਮੀਂਹ ਦੇ ਪਾਣੀ ਖਾ ਗਏ, ਤੀਜਾ ਹੜ੍ਹ ਖਾ ਗਏ ਤੇ ਚੌਥੇ ਜਿਹੜਾ ਘਰਾਂ ਦੀ ਪਿੰਡਾਂ ਦੀ ਸਿਆਸਤ ਹੈ ਜਿਹੜੀ ਇਹਦਾ ਘਰ ਦੇ ਅੱਗੋਂ ਦੀ ਉੱਚੀ ਸੜਕ ਕੱਢਣੀ ਆ, ਉਹ ਖਾ ਗਏ। ਸੋ ਬੀਬੀ ਜੀ, ਪਿੰਡ ਵਿੱਚ ਹੋਰ ਕੀ ਹਾਲਾਤ ਨੇ?
ਪਿੰਡ 'ਚ ਹਾਲਾਤ ਉਦਾਂ ਤਾਂ ਸਾਰੇ ਪਿੰਡ ਦੇ ਹਾਲਾਤ ਖਰਾਬ ਹੋਏ ਆ ਪਾਣੀ ਹੜ੍ਹ ਦੇ ਕਾਰਨ, ਤੇ ਕੋਈ ਘਰ ਨਹੀਂ ਰਿਹਾ, ਸਿਰਫ ਦੋ ਚਾਰ ਘਰ ਜਿਨ੍ਹਾਂ 'ਚ ਨਹੀਂ ਪਾਣੀ ਵੜਿਆ, ਬਾਕੀ ਸਾਰੇ ਪਿੰਡ ਦੇ ਵਿੱਚ ਨੁਕਸਾਨ ਸਾਰਿਆਂ ਦਾ ਹੋਇਆ, ਸਾਰੇ ਪਿੰਡ 'ਚ ਹੀ ਹੋਇਆ। ਹਰ ਇੱਕ ਦੇ ਜੋ ਫਰਨੀਚਰ, ਬੈੱਡ, ਸਭ ਕੁਝ, ਬਿਸਤਰੇ ਬੁਸਤਰੇ ਸਭ ਕੁਝ ਖਰਾਬ ਹੋਏ ਆ, ਤੂੜੀ ਖਰਾਬ ਹੋਈ, ਦਾਣੇ ਖਰਾਬ ਹੋਏ ਆ। ਹਾਂ, ਇੰਨਾ ਕੁ ਨੁਕਸਾਨ ਬਹੁਤ ਜ਼ਿਆਦਾ।
ਵੀ ਕਹਿਣ ਨੂੰ ਖਾਣ ਜੋਗੀ ਵੀ ਹੁਣ ਕਣਕ ਹੈ ਨਹੀਂ।
ਹਾਂਜੀ, ਨਹੀਂ, ਏਦਾਂ ਵੀ ਇੰਨੀ ਵੀ ਨਹੀਂ ਹੈ ਕਈਆਂ ਕੋਲ। ਹਾਂ, ਬਹੁਤ ਨੁਕਸਾਨ ਹੋਇਆ ਜ਼ਿਆਦਾ। ਹਾਂ, ਬਾਕੀ ਚਲੋ ਸਹੂਲਤ ਮਿਲ ਰਹੀ ਆ, ਚਾਰਾ ਵੀ ਮਿਲ ਰਿਹਾ ਹੈ, ਬਾਕੀ ਖਾਣਾ ਵੀ ਬਥੇਰਾ ਆ ਰਿਹਾ, ਰਾਸ਼ਨ ਵੀ ਆ ਰਿਹਾ ਹੈ, ਇਹ ਨਹੀਂ। ਹਾਂ, ਬਸ ਇਹ ਆ ਵੀ ਅੱਗੋਂ ਵਾਸਤੇ ਚਲੋ ਪ੍ਰੋਬਲਮਾਂ ਹੱਲ ਹੋਣੀਆਂ ਚਾਹੀਦੀਆਂ ਨੇ ਕੁਛ ਨਾ ਕੁਛ ਸਰਕਾਰਾਂ ਨੂੰ।
ਸੋ ਹਰ ਕੋਈ ਵਿਅਕਤੀ, ਮੈਂ ਜੋ ਜਿੰਨਾ ਕਿ ਸਮੇਂ ਦੇ ਵਿੱਚ ਰਿਪੋਰਟਿੰਗ ਕੀਤੀ, ਉਹ ਕਹਿੰਦੇ ਪੱਕਾ ਹੱਲ ਚਾਹੀਦਾ ਸਾਨੂੰ। ਆ ਤੁਹਾਡੀਆਂ ਸਾਲਾਨਾ ਜਿਹੜੀਆਂ ਤੁਸੀਂ ਹਰ ਵਾਰੀ ਆ ਕੇ ਮੁਆਵਜ਼ੇ ਦੀਆਂ ਗੱਲਾਂ ਕਰਦੇ ਹੋ, ਮਿਲਦੇ ਐ ਨਹੀਂ ਮਿਲਦੇ, ਲੋਕਾਂ ਨੂੰ ਲਾਈਨਾਂ ਚ ਲਵਾਉਣੇ ਹੋ, ਠਿੱਠ ਖਰਾਬ ਕਰਦੇ ਹੋ। ਇਹ ਕਹਿੰਦਾ ਸਾਡਾ ਇੱਕ ਵਾਰੀ ਜੂੜ ਵੱਢ ਦਿਓ, ਕੋਈ ਪੱਕਾ ਹੱਲ ਕਰ ਦਿਓ, ਅਸੀਂ ਨਿੱਤ ਨਿੱਤ ਜਿਹੜਾ ਅਸੀਂ ਮਰ ਨਹੀਂ ਸਕਦੇ। ਇਹ ਪਲ ਪਲ ਜਿਹੜਾ ਮਰਨਾ ਹੈ, ਜਦੋਂ ਵੀ ਕਿਤੇ ਪਿੱਛੇ ਮੀਂਹ ਪੈਂਦਾ ਤਾਂ ਦਰਿਆ ਜਿਹੜਾ ਇੱਥੇ ਨਾਲ ਹੀ ਹੈ ਤੇ ਇਹਨਾਂ ਦੀ ਜਿਹੜੀ ਆ ਨੀਂਦ ਗਵਾ ਦਿੰਦਾ, ਬੇਚੈਨ ਹੋ ਜਾਂਦੇ ਨੇ, ਹਰ ਪਲ ਮਰਦੇ ਨੇ ਇਹ ਲੋਕ। ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਜਿਹੜੇ ਬੰਨ ਹਜੇ ਤੱਕ ਨਹੀਂ ਬੰਨੇ ਗਏ, ਹੋਰ ਨਹੀਂ ਬੰਨੇ ਗਏ। ਇਹ ਪਿੰਡ ਘੋਨੇਵਾਲ ਦੀ ਸਥਿਤੀ ਹੈ, ਰਮਦਾਸ ਜ਼ਿਲ੍ਹਾ ਅੰਮ੍ਰਿਤਸਰ ਦੀ ਸਥਿਤੀ ਹੈ। ਤੁਹਾਨੂੰ ਹੋਰ ਪਿੰਡਾਂ ਦੀ ਵੀ ਸਥਿਤੀ ਦਿਖਾਵਾਂਗੇ। ਪਹਿਲਾਂ ਹੜ੍ਹ ਦਾ ਪਾਣੀ ਬਹੁਤ ਦਿਖਾਇਆ, ਪਰ ਹੜ੍ਹ ਤੋਂ ਮਗਰ ਦੀ ਸਥਿਤੀ ਕੀ ਹੈ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪਿੰਡ ਘੋਨੇਵਾਲ ਦੇ ਵਿੱਚ ਹੀ ਖੜੇ ਹਾਂ ਅਸੀਂ ਤੇ ਬੀਬੀ ਨੇ ਕੀ ਇਹਨਾਂ ਦਾ ਘਰ-ਬਾਰ ਤੁਹਾਨੂੰ ਦਿਖਾਉਣੇ ਆ। ਅੱਜ ਵੀ ਬਾਰਡਰ ਦੇ ਉੱਤੇ ਗਰੀਬੀ ਹੈ, ਬੇਸ਼ੱਕ ਦੋ ਵਕਤ ਦੀ ਰੋਟੀ ਕਹਿ ਸਕਦੇ ਆ ਵੀ ਪੰਜਾਬੀ ਖਾਂਦੇ ਨੇ, ਪਰ ਪੁਰਾਣੇ ਘਰ, ਇੱਟਾਂ ਬਾਲੇ ਵਾਲੀਆਂ ਛੱਤਾਂ ਤੇ ਕੀ ਕੁਛ ਕਹੀਏ ਕਿ ਵਾਕਿਆ ਪੰਜਾਬ ਇੱਧਰ ਵੀ ਹੈਗਾ ਇੱਕ। ਕੀ ਨਾ ਬੀਬੀ ਭੈਣ ਕੀ?
ਮੇਰਾ ਨਾਂ ਹਰਜਿੰਦਰ ਕੌਰ ਜੋ।
ਹਾਂ।
ਤੇ ਸਾਡੇ ਕਿਹੜਾ ਵਕਤ ਜਿਹੜਾ ਬਹੁਤ ਗਰੀਬੀ ਦਾ ਵਕਤ ਜੋ, ਘਰ ਦਾ ਮੇਰਾ ਕਿਹੜਾ ਬਹੁਤ ਸ਼ਰਾਬੀ ਖਰਾਬੀ ਸੀ ਤੇ ਦੋ ਕਾਕੇ ਇੱਕ ਗੁੱਡੀ ਹੈ, ਤੇ ਸਾਨੂੰ ਥੋੜ੍ਹੀ ਬਹੁਤੀ ਸਹੂਲਤ ਹੋਣੀ ਚਾਹੀਦੀ ਆ, ਸਾਨੂੰ ਮਿਲਣੀ ਚਾਹੀਦੀ ਹੈ ਜ਼ਰੂਰ।
ਬੀਬੀ, ਤੁਹਾਡਾ ਕਿੰਨੇ ਸਾਲ ਹੋ ਗਏ ਵਿਆਹ ਹੋਏ ਨੂੰ ਇੱਥੇ ਆਏ ਨੂੰ?
ਮੇਰੇ ਬਾਈ ਸਾਲ ਹੋ ਗਏ ਜੀ ਵਿਆਹ ਹੋਏ ਨੂੰ, ਤੇ ਪਹਿਲਾਂ ਪਾ- ਬਾਹਰ ਪੈਲੀਆਂ 'ਚ ਫਸਲਾਂ ਖਰਾਬ ਹੁੰਦੀਆਂ ਸੀ, ਐਕਾ ਘਰਾਂ 'ਚ ਵੀ ਆਣ ਕੇ ਆਪਾਂ ਸਹੀ ਸੱਤੀ ਦੀ ਰੋਟੀ ਖਾਧੀ ਜੋ, ਤੇ ਸਾਡਾ ਤਾਂ ਵੇਖ ਲਓ ਤੁਹਾਡੇ ਸਾਹਮਣੇ ਸਭ ਕੁਝ ਦਿਖਣ ਡਿਆ ਜੋ। ਹਾਂਜੀ, ਤੇ ਮਿਹਰਬਾਨੀ ਕਰਕੇ ਸਾਨੂੰ ਥੋੜ੍ਹੀ ਬਹੁਤੀ ਸਹੂਲਤ ਹੋਣੀ ਚਾਹੀਦੀ ਆ। ਵੇਖੋ ਬਿਸਤਰੇ ਵੀ ਤੁਹਾਨੂੰ ਦਿਖਣ ਡੇ ਆ, ਸਭ ਕੁਝ ਤੁਹਾਨੂੰ ਦਿਖਣ ਡਿਆ ਆ, ਵੇਖ ਲਓ ਪੜੋਲੇ ਪੜਾਲੇ, ਤੇ ਆਹੋ ਬੱਚੇ ਬੱਚੇ ਅੰਦਰ ਆ ਛੋਟੇ, ਇੱਕ ਕਾਕਾ ਤੇ ਗੁੱਡ- ਕਾਕਾ ਕਿਹੜਾ ਇੱਕ ਅਠਾਰਾਂ ਸਾਲਾਂ ਦਾ ਤੇ ਗੁੱਡੀ ਕਿਹੜੀ ਹੈ ਬਾਰਾਂ ਕੁ ਸਾਲਾਂ ਦੀ ਹੈ, ਤੇ ਇੱਕ ਛੋਟਾ ਕਿਹੜਾ ਉਹ ਛੇਆਂ ਕੁ ਸਾਲਾਂ ਦਾ।
ਹੂੰ।
ਹਾਂਜੀ ਹਾਂਜੀ।
ਇਹ ਬੀਬੀ ਆ ਲਿਖਿਆ ਕਿ ਤੁਹਾਨੂੰ ਆਹ
ਇਹ ਇਹ ਬੋਰਡ ਲਿਖਿਆ ਜੋ ਸੇਵਾਦਾਰ ਨੇ ਸੇਵਾ ਲਾਣੀ ਲਾਈ ਹੈ।
ਅੱਛਾ, ਕੀ ਕੁਛ ਕਰ ਗਏ ਨੇ?
ਤੇ ਉਹ ਹਾਂਜੀ ਹਾਂਜੀ, ਤੇ ਉਹ ਕਹਿੰਦੇ ਘਰ ਬਣਾ ਲਾਂਗੇ, ਤੇ ਪ- ਹਜੇ ਤੱਕ ਤਾਂ ਕੋਈ ਆਇਆ ਨਹੀਂ ਸਾਡੇ ਇਹਦੇ ਤੇ, ਆਉਣ ਤੇ ਵੀ ਘਰ ਬਣਾ ਦੇਣ।
ਹੂੰ।
ਹਾਂ।
ਸੋ ਆ ਵੇਖ ਸਕਦੇ ਹੋ ਜੀ, Sikh Awareness Foundation, International Sikh Welfare Foundation ਦਾ ਬੋਰਡ ਵੀ ਲੱਗਿਆ ਜੀ। ਇੰਡੀਆ ਆਫਿਸ ਯਾਲੀ ਚੌਂਕ ਲੁਧਿਆਣੇ ਦੱਸਿਆ ਜਾ ਰਿਹਾ। ਕਹਿੰਦੇ ਛੇ ਨੰਬਰ ਮਕਾਨ ਹੈ ਜਿਹੜਾ ਇਹਨਾਂ ਨੇ ਬਣਾ ਕੇ ਦੇਣਾ ਹੈ। ਚਲੋ ਚੰਗੀ ਗੱਲ ਹੈ। ਤੇ ਇਹ ਦਿਖਾ ਦਈਏ, ਆਜੋ ਤੁਹਾਨੂੰ ਘਰ ਦੀ ਅੰਦਰੋਂ ਸਥਿਤੀ ਵੀ ਜਿਹੜੀ ਆ ਦਿਖਾ ਦਿੰਨੇ ਆ ਕਿ ਇੱਟਾਂ ਬਾਲਿਆਂ ਦੀਆਂ ਛੱਤਾਂ ਵੀ ਜਿਹੜੀਆਂ ਨੇ ਅੱਜ ਤੁਸੀਂ ਦੇਖ ਸਕਦੇ ਹੋ ਕਿ
ਸਾਡਾ ਬਹੁਤ ਮੰਦਾ ਜੀ, ਜੀਣਾ ਬਹੁਤ ਮੰਦਾ ਜੀ, ਤੁਹਾਨੂੰ ਦੱਸਾਂ। ਸਾਨੂੰ ਵੇਖੋ ਕੀ ਹਾਲ ਬਣ ਰਿਹਾ, ਉਹੀ ਗੱਲ ਆ। ਤੁਹਾਨੂੰ ਦੱਸਣ ਦੇ ਛੇ ਸਾਲ ਹੋ ਗਏ ਤੇ ਸਹੀ ਦਿਨ ਆਪਾਂ ਰੋਟੀ ਖਾਧੀ ਹੈ ਰੱਜ ਕੇ, ਹੁਣ ਇੱਕ ਟਾਈਮ ਰੋਟੀ ਹੋ ਗਈ ਸਾਡੀ। ਤੇ ਭੁੱਖਾਂ ਲੱਥ ਗਈਆਂ, ਬਾਹਰ ਵੀ ਕੱਖ ਨੀ ਦਿਖਣ ਡਿਆ, ਘਰਾਂ 'ਚ ਵੀ ਕੱਖ ਨੀ ਦਿਖਣ ਡਿਆ, ਤੇ ਭੁੱਖਾਂ ਤਾਂ ਆਪੇ ਲੱਥਣੀਆਂ ਸਾਡੀਆਂ। ਹਾਂਜੀ, ਤੇ ਮਿਹਰਬਾਨੀ ਕਰਕੇ ਸਾਡੀ ਇਹ ਸਹੂਲਤ ਸਾਨੂੰ ਦੇਣੀ ਚਾਹੀਦੀ ਆ ਤੇ ਸਾਡਾ ਸੋਚਣਾ ਚਾਹੀਦਾ ਕੋਈ ਗਰੀਬਾਂ ਮਾਰਾ। ਹਾਂ।